ਮੰਨਦੇ ਹਾਂ ਅਸੀਂ ਵੀ ਯੂਪੀ ਤੋਂ ਹਰ ਸਾਲ 6.5 ਲੱਖ ਬੰਦਾ ਆਉਂਦਾ ਹੈ, ਕੰਮ ਕਾਰ ਕਰਦਾ ਹੈ। ਬਿਹਾਰ ਦੇ ਵਿੱਚੋਂ ਹਰ ਸਾਲ 3.5 ਲੱਖ ਬੰਦਾ ਆਉਂਦਾ ਹੈ, ਕੰਮ ਕਾਰ ਕਰਦਾ, ਵਾਪਸ ਚਲਾ ਜਾਂਦਾ ਹੈ।
ਤਰੀਕੇ ਨਾਲ ਸਮਝਾਉਣਾ, ਬੜੇ ਪਿਆਰ ਨਾਲ ਸਮਝਾਉਣਾ, ਬਹਿ ਕੇ ਸਮਝਾਉਣਾ ਉਹਨੂੰ, ਵੇਖੋ ਬੜੀ ਵੱਡੀ ਗੱਲ ਹੈ ਜੀ। ਇਹਦੇ ਮਤਲਬ ਕਿ ਜਦੋਂ ਦਾ ਚੱਲਿਆ ਇਹਨਾਂ ਦਾ ਚੈਨਲ ਚੱਲਿਆ, ਮੈਂ ਉਹ ਵੀ ਇਹਨਾਂ ਦਾ ਕਹਾਂਗਾ ਵੀ ਬੜੀ ਮਹਾਰਾਜ ਨੇ ਕਿਰਪਾ ਇਹਨਾਂ ਤੇ ਕੀਤੀ ਹੈ ਚੈਨਲ ਵਾਲੀ ਵੀ। ਬਾਕੀ ਇਹਨਾਂ ਦਾ ਅੱਗੇ ਅੱਗੇ ਜਿਉਂ-ਜਿਉਂ ਇਹ ਪੈਰ ਪੁੱਟਣਗੇ, ਮਹਾਰਾਜ ਇਹਨਾਂ ਦੇ ਨਾਲ ਹੋਏਗਾ, ਸੱਚੇ ਪਾਤਸ਼ਾਹ ਇਹਨਾਂ ਦਾ ਚੜ੍ਹਦੀ ਕਲਾ ਕਰੇਗਾ ਜੀ, ਹਰ ਮੈਦਾਨ ਫਤਿਹ ਕਰੇਗਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿਤੇ ਨਾ ਕਿਤੇ ਯੂਪੀ ਬਿਹਾਰ ਤੋਂ ਬੰਦੇ ਆਉਂਦੇ ਆ, ਕੰਮ ਕਾਰ ਕਰਦੇ ਆ, ਵਾਪਸ ਚਲੇ ਜਾਂਦੇ ਆ, ਜਿੱਦਾਂ ਅਸੀਂ ਬਾਹਰ ਜਾਂਦੇ ਹਾਂ, ਬਾਹਰਲੇ ਮੁਲਕ ਜਾਂਦੇ ਹਾਂ। ਸੋ ਅਸੀਂ ਉਹਨਾਂ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ ਗਰਾਊਂਡ ਜ਼ੀਰੋ ਤੋਂ। ਭਾਜੀ ਨੇ ਅੱਜ ਸਾਡੇ ਨਾਲ ਨੇ, ਅਰਦਾਸ ਮੌਕੇ ਅੱਜ ਉੱਥੇ ਪਹੁੰਚਣਾ ਪਿੰਡ ਕਾਕੜੇ ਗੁਰਦੁਆਰਾ ਜਿੱਤ ਸਾਹਿਬ। ਦੋਸਤੋ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਜੈਲਦਾਰ ਭਾਜੀ ਹੋਣੀ, ਜਿਨ੍ਹਾਂ ਦਾ ਕਿ ਹਮੇਸ਼ਾ ਹੀ ਸਾਡੇ ਤੇ ਆਸ਼ੀਰਵਾਦ ਬਣਿਆ ਰਹਿੰਦਾ, ਵੱਡੇ ਭਰਾ ਨੇ ਸਾਡੇ, ਔਰ ਲੋੜ ਪੈਣ ਤੇ, ਸਮੇਂ ਤੇ, ਮਾੜੇ ਚੰਗੇ ਟਾਈਮ ਦੇ ਸਾਡੇ ਨਾਲ ਹਮੇਸ਼ਾ ਹੀ ਖੜਦੇ ਨੇ। ਭਾਈ ਹੋਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅੱਜ ਜਿਹੜਾ ਇੱਕ ਵਿਸ਼ੇਸ਼ ਪ੍ਰੋਗਰਾਮ ਦੀ ਕਵਰੇਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਲਗਭਗ ਇੱਕ ਸਾਲ ਵਾਸਤੇ, ਗੁਰੂ ਮਹਾਰਾਜ ਮਿਹਰ ਕਰਨ, ਐਪੀਸੋਡ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਪਿੰਡਾਂ ਦੇ ਮਸਲੇ, ਜਿਹੜੇ ਕਿ ਗਰਾਊਂਡ ਜ਼ੀਰੋ ਤੋਂ ਅਸੀਂ ਪਿੰਡਾਂ ਦੇ ਮਸਲੇ ਲੈ ਕੇ ਆਵਾਂਗੇ। ਕੁਝ ਸਰਕਾਰਾਂ ਕਹਿੰਦੀਆਂ ਵੀ ਤੁਹਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ, ਸੈਂਟਰ ਦੇ ਵਿੱਚ ਕੁਝ ਸਾਡੇ ਨੁਮਾਇੰਦੇ ਭੇਜੇ ਹੋਏ ਪੰਜਾਬ ਦੇ ਐਮਪੀ ਸਾਹਿਬ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਜਿੰਨੇ ਨੌਜਵਾਨ ਨੇ ਸਭ ਨਸ਼ੇੜੀ ਨੇ। ਸੋ ਉਹ ਵੀ ਇੱਕ ਅਸੀਂ ਜਿਹੜਾ ਕਲੰਕ ਹੈ ਉਹਨੂੰ ਵੀ ਧੋਣ ਦੀ ਕੋਸ਼ਿਸ਼ ਕਰਨਾ ਹੈ। ਜੇ ਸਾਡੇ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ ਤਾਂ ਫਿਰ ਜਿਹੜੀ 80 ਤੋਂ 82% ਪੰਜਾਬ ਦੇ ਵਿੱਚ ਖੇਤੀ ਹੁੰਦੀ ਹੈ, ਫਿਰ ਉਹ ਕੌਣ ਕਰਦਾ? ਜਾਂ ਜਿਹੜੇ ਆ ਬੱਸਾਂ ਚੱਲਦੀਆਂ ਨੇ ਜਾਂ ਜਿਹੜੀਆਂ ਸਕੂਲ ਵੈਨਾਂ ਦੇ ਵਿੱਚ ਬੱਚੇ ਪੜ੍ਹਨ ਜਾਂਦੇ ਆ, ਉਹ ਕੌਣ ਚਲਾਉਂਦਾ? ਜਾਂ ਜਿਹੜੇ ਕਾਰਖਾਨੇ ਚੱਲਦੇ ਆ, ਉਹ ਕੌਣ ਚਲਾਉਂਦਾ? ਜੇ ਫੈਕਟਰੀਆਂ ਚੱਲਦੀਆਂ, ਧਾਗਾ ਮਿੱਲਾਂ ਚੱਲਦੀਆਂ ਨੇ, ਮੰਨਦੇ ਹਾਂ ਅਸੀਂ ਵੀ ਯੂਪੀ ਤੋਂ ਹਰ ਸਾਲ 6.5 ਲੱਖ ਬੰਦਾ ਆਉਂਦਾ ਹੈ, ਕੰਮ ਕਾਰ ਕਰਦਾ ਹੈ। ਬਿਹਾਰ ਦੇ ਵਿੱਚੋਂ ਹਰ ਸਾਲ 3.5 ਲੱਖ ਬੰਦਾ ਆਉਂਦਾ ਹੈ, ਕੰਮ ਕਾਰ ਕਰਦਾ, ਵਾਪਸ ਚਲਾ ਜਾਂਦਾ ਹੈ।